ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖ਼ਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਚੱਲਦੇ ਹਾਂ ਗੋਲਡ ਸਵੀਟਸ, ਨਾਭਾ ਰੋਡ, ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ, ਜਿੱਥੇ ਦੋ ਯਾਰਾਂ ਵੱਲੋਂ ਰਲ ਕੇ ਆਪਣਾ ਜਿਹੜਾ ਜਨਮ ਦਿਨ ਆ ਮਨਾਇਆ ਗਿਆ। ਯਾਰੀ ਤੂਤ ਦਾ ਮੋਛਾ ਵਿਚਾਲਿਓਂ ਨਹੀਂ ਟੁੱਟਦੀ ਹੈਗੀ, ਇਸ ਕਹਾਵਤ ਨੂੰ ਸੱਚ ਕਰਦੇ ਹੋਏ ਸ਼੍ਰੋਮਣੀ ਅਤੇ ਵੈਟਰਨ ਪੱਤਰਕਾਰ ਸ਼੍ਰੀ ਭੂਸ਼ਨ ਸੂਦ ਅਤੇ ਜਸਵੰਤ ਸਿੰਘ ਗੋਲਡ, ਪੱਤਰਕਾਰ ਚੜ੍ਹਦੀ ਕਲਾ ਨੇ ਰਲ ਕੇ ਗੋਲਡ ਸਵੀਟਸ, ਨਾਭਾ ਰੋਡ, ਅਮਲੋਹ ਵਿਖੇ ਆਪਣਾ ਜਨਮ ਦਿਨ ਆ ਜਿਹੜਾ ਮਨਾਇਆ। ਆਪਣੀ ਦੋਸਤੀ ਦੀ ਮਿਸਾਲ ਦਿੰਦੇ ਹੋਏ, ਆਪਣੀ ਦੋਸਤੀ ਦੀ ਮਿਸਾਲ ਦਿੰਦੇ ਹੋਏ ਇਹ ਜਿਹੜਾ ਜਨਮ ਦਿਨ ਹੈ ਮਨਾਇਆ ਗਿਆ। ਦੋਸਤੀ ਨੂੰ ਮਜ਼ਬੂਤ ਕਰਦੇ ਹੋਏ ਇਹ ਜਿਹੜਾ ਜਨਮ ਦਿਨ ਹੈ ਮਨਾਇਆ ਗਿਆ। ਤੇ ਕਾਫੀ ਸਮੇਂ ਤੋਂ ਦੱਸਿਆ ਉਹਨਾਂ ਨੇ ਕਿ ਸਾਡੀ ਜਿਹੜੀ ਯਾਰੀ ਆ ਕਾਫੀ ਸਮੇਂ ਤੋਂ ਆ, ਤੇ ਜੋ ਵੀ ਘਰ ਦੇ ਵਿੱਚ ਖੁਸ਼ੀਆਂ ਆਈਆਂ ਨੇ ਉਹ ਜੁਲਾਈ ਦੇ ਮਹੀਨੇ ਦੇ ਵਿੱਚ ਆਈਆਂ ਨੇ। ਉਹ ਚਾਹੇ ਭੂਸ਼ਨ ਸੂਦ ਜੀ ਹੋਣ, ਚਾਹੇ ਜਸਵੰਤ ਸਿੰਘ ਗੋਲਡ ਹੋਵੇ। ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਖ਼ਬਰਨਾਮਾ ਨਿਊਜ਼ ਟੀਵੀ ਤੇ ਨਾਹਰ ਸਿੰਘ ਰੰਗੀਲਾ ਦੇ ਨਾਲ ਲਾਈਵ ਤਸਵੀਰਾਂ ਨੇ, ਜਿੱਥੇ ਅੱਜ ਯਾਰੀ ਨੂੰ ਮੁੱਖ ਰੱਖਦੇ ਹੋਏ ਇਕੱਠਿਆਂ ਜਨਮ ਦਿਨ ਮਨਾਇਆ ਗਿਆ ਤੇ ਸੰਦੇਸ਼ ਵੀ ਦਿੱਤਾ ਗਿਆ ਕਿ ਸਾਨੂੰ ਸਾਰੇ ਗਿਲੇ ਸ਼ਿਕਵੇ ਛੱਡ ਕੇ ਰਲ ਮਿਲ ਕੇ ਰਹਿਣਾ ਚਾਹੀਦਾ ਹੈ, ਪਿਆਰ ਦੇ ਵਿੱਚ ਰਹਿਣਾ ਚਾਹੀਦਾ ਹੈ। ਤੇ ਇੱਕ ਜਿਹੜਾ ਸੁਨੇਹਾ ਉਹ ਇਕੱਠੇ ਹੋਣ ਦਾ ਇਹ ਸੁਨੇਹਾ ਜਿਹੜਾ ਦਿੱਤਾ ਜਾ ਰਿਹਾ, ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦਾ ਜਿਹੜਾ ਇਹ ਸੰਦੇਸ਼ ਆ ਉਹ ਦਿੱਤਾ ਜਾ ਰਿਹਾ ਹੈ, ਜਿਹੜਾ ਸ਼੍ਰੋਮਣੀ ਅਤੇ ਵੈਟਰਨ ਪੱਤਰਕਾਰ ਭੂਸ਼ਨ ਸੂਦ ਅਤੇ ਜਸਵੰਤ ਸਿੰਘ ਗੋਲਡ ਵੱਲੋਂ ਰਲ ਕੇ ਜਨਮ ਦਿਨ ਮਨਾਇਆ ਗਿਆ। ਤੇ ਤੁਹਾਡੀ ਇਸ ਬਾਰੇ ਉਹਨਾਂ ਨਾਲ ਗੱਲਬਾਤ ਵੀ ਕਰਾਉਂਦੇ ਹਾਂ ਤੇ ਉਹਨਾਂ ਨੇ ਇਸ ਮੌਕੇ ਆਮ ਲੋਕਾਂ ਨੂੰ ਤੇ ਭਾਈਚਾਰੇ ਨੂੰ ਕੀ ਸੰਦੇਸ਼ ਦਿੱਤਾ। ਇਸ ਮੌਕੇ ਪ੍ਰੈਸ ਕਲੱਬ ਪ੍ਰਧਾਨ ਅਤੇ ਸਮੂਹ ਅਮਲੋਹ ਦਾ ਪੱਤਰਕਾਰ ਭਾਈਚਾਰਾ ਵਿਸ਼ੇਸ਼ ਤੌਰ ਤੇ ਪਹੁੰਚਿਆ ਹੋਇਆ ਤੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਆਜੋ ਤੁਹਾਡੀ ਹੁਣ ਗੱਲਬਾਤ ਕਰਾਉਂਦੇ ਹਾਂ ਭੂਸ਼ਨ ਸੂਦ ਅਤੇ ਜਸਵੰਤ ਸਿੰਘ ਗੋਲਡ ਦੇ ਨਾਲ। ਹਾਂਜੀ, ਤੁਸੀਂ ਅੱਜ ਜਨਮ ਦਿਨ ਮਨਾਇਆ ਗੋਲਡ ਵੀਰ ਜੀ ਤੇ ਭੂਸ਼ਨ ਸੂਦ ਜੀ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਪ੍ਰੈਸ ਕਲੱਬ ਤੇ ਪੱਤਰਕਾਰ ਯੂਨੀਅਨ ਦੋਨਾਂ ਵੱਲੋਂ ਸਾਂਝੇ ਤੌਰ ਦੇ ਉੱਤੇ ਗੋਲਡ ਸਵੀਟਸ ਅਮਲੋਹ ਦੇ ਵਿੱਚ ਮੇਰਾ ਤੇ ਮੇਰੇ ਛੋਟੇ ਵੀਰ ਜਸਵੰਤ ਸਿੰਘ ਗੋਲਡ ਦਾ ਜਨਮ ਦਿਨ ਨੂੰ ਮੁੱਖ ਰੱਖ ਕੇ ਇੱਕ ਸਮਾਗਮ ਕੀਤਾ।
ਮੈਨੂੰ ਬੜੀ ਖੁਸ਼ੀ ਆ ਵੀ ਸਾਰੇ ਪੱਤਰਕਾਰ ਭਾਈਚਾਰਾ ਲੋਕਲ ਤੇ ਬਾਹਰੋਂ ਵੀ ਸਾਡੇ ਸਾਥੀ ਕੁਝ ਉਰੇ ਪਹੁੰਚੇ ਨੇ। ਕਈਆਂ ਨੂੰ ਤਾਂ ਅਸੀਂ ਬਾਹਰ ਸੁਨੇਹਾ ਵੀ ਨਹੀਂ ਦੇ ਸਕੇ, ਪਰ ਫਿਰ ਵੀ ਸਾਡੇ ਛੋਟੇ ਜਿਹੇ ਸੁਨੇਹੇ ਦੇ ਪਤੇ ਜਿਨ੍ਹਾਂ ਨੂੰ ਵੀ ਪਤਾ ਲੱਗਿਆ, ਸਾਰੇ ਸਾਡੇ ਜਿਹੜੇ ਸਾਥੀ ਉਰੇ ਆਏ ਨੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਚਾਹੁੰਦੇ ਹਾਂ ਵੀ ਜੇ ਇਸੇ ਤਰ੍ਹਾਂ ਦੇ ਸਮਾਗਮ ਪੱਤਰਕਾਰ ਆਪਸ ਦੇ ਵਿੱਚ ਕਰਦੇ ਰਹਿਣ ਤਾਂ ਆਪਸ ਦੇ ਵਿੱਚ ਦੁੱਖ ਸੁੱਖ ਇੱਕ ਦੂਸਰੇ ਦਾ ਹੁੰਦਾ, ਸਾਂਝਾ ਹੁੰਦਾ, ਤੇ ਨਾਲ ਜਿਹੜੀਆਂ ਸਾਡੀਆਂ ਲੋਕਲ ਮੁਸ਼ਕਲਾਂ ਨੇ ਜਾਂ ਹੋਰ ਨੇ, ਉਹਨਾਂ ਬਾਰੇ ਵੀ ਜਿਹੜਾ ਹੈਗਾ ਵਿਚਾਰ ਵਟਾਂਦਰਾ ਹੋ ਜਾਂਦਾ। ਤੇ ਮੈਂ ਇੱਕ ਵਾਰ ਫੇਰ ਜਿੰਨੀ ਉਰੇ ਸਾਡੇ ਭਾਈਚਾਰਾ ਤੇ ਹੋਰ ਸਾਡੇ ਦੁਕਾਨਦਾਰ ਸਾਥੀ ਤੇ ਦੋਸਤ ਮਿੱਤਰ ਜਿੰਨੇ ਵੀ ਆਏ ਨੇ, ਮੈਂ ਉਹਨਾਂ ਸਾਰਿਆਂ ਦਾ ਫਿਰ ਧੰਨਵਾਦ ਕਰਦਾ।
ਇਹ ਜਿਹੜਾ ਤੁਸੀਂ ਇਕੱਠੇ ਜਨਮ ਦਿਨ ਮਨਾਇਆ, ਇਸ ਦਾ ਕੀ ਕਾਰਨ ਹੈ?
ਇਹ ਸਾਡੇ ਤਕਰੀਬਨ ਮੇਰਾ ਖਿਆਲ ਆ ਵੀ 35-40 ਸਾਲ ਸਾਡਾ ਪੁਰਾਣਾ ਰਿਸ਼ਤਾ ਚੱਲਿਆ ਆ ਰਿਹਾ। ਜਿਹੜੇ ਅੱਜ ਦੇ ਯੁੱਗ ਦੇ ਵਿੱਚ ਸਗੇ ਭਾਈਆਂ ਦਾ ਆਪਸ ਦੇ ਵਿੱਚ ਪਿਆਰ ਘਟ ਜਾਂਦਾ, ਲੇਕਿਨ ਪਰਮਾਤਮਾ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਇੰਨੀ ਆ ਵੀ ਸਾਡੀ ਜਿੱਦਣ ਦੀ ਦੋਸਤੀ ਆ, ਸਾਡੀ ਕਦੇ ਆਪਸ ਦੇ ਵਿੱਚ ਕੋਈ ਫਰਕ ਨਹੀਂ ਪਿਆ, ਤਕਰਾਰ ਨਹੀਂ ਪਿਆ। ਸਗੇ ਭਾਈਆਂ ਤੋਂ ਵੀ ਵੱਧ ਸਾਡਾ ਆਪਸ ਦੇ ਵਿੱਚ ਪਿਆਰ ਚੱਲਦਾ। ਤੇ ਵੱਡੀ ਗੱਲ ਇਹ ਆ, ਸਾਡੇ ਇਹਨਾਂ ਦੇ ਪਰਿਵਾਰ ਦੇ ਤੇ ਸਾਡੇ ਪਰਿਵਾਰ ਦੇ ਤਕਰੀਬਨ ਸਮਾਗਮ ਨੇ ਜਿਹੜੇ, ਉਹ ਜੁਲਾਈ ਸਾਡੇ ਵਾਸਤੇ ਬਹੁਤ ਲੱਕੀ ਆ। 7 ਨੰਬਰ ਜੁਲਾਈ ਜਾਣੀ ਜਿਸ ਤਰ੍ਹਾਂ ਦਾ, ਉਹ ਸਾਡੇ ਸਾਰਿਆਂ ਵਾਸਤੇ ਲੱਕੀ ਆ। ਮੇਰੀ ਮੈਰਿਜ ਐਨਵਰਸਰੀ ਜੁਲਾਈ ਦੀ, ਮੇਰੇ ਬੇਟੇ ਦਾ ਬਰਥਡੇ ਜੁਲਾਈ ਦਾ, ਮੇਰਾ ਬਰਥਡੇ ਜੁਲਾਈ ਦਾ, ਮੇਰੀ ਨੂੰਹ ਦਾ ਬਰਥਡੇ ਜੁਲਾਈ ਦਾ, ਇਸੇ ਤਰ੍ਹਾਂ ਜਿਹੜਾ ਹੈਗਾ ਜਸਵੰਤ ਸਿੰਘ ਗੋਲਡ, ਇਹਦਾ ਬਰਥਡੇ ਜੁਲਾਈ ਦਾ, ਇਹਦੇ ਬੇਟੇ ਦਾ ਜੁਲਾਈ ਦਾ, ਇਹਦੇ ਜਮਾਈ ਦਾ ਬਰਥਡੇ ਜੁਲਾਈ ਦਾ। ਇਹ ਕੁਦਰਤ ਵੱਲੋਂ ਦੇਖੋ ਉੱਪਰ ਤੋਂ ਚੱਲਿਆ ਆਉਂਦਾ ਲੇਖਾ ਤੇ ਉਸ ਤਰ੍ਹਾਂ ਦੇ ਰਿਸ਼ਤੇ ਬਣਦੇ ਜਾਂਦੇ ਨੇ। ਤੇ ਸਾਡੇ ਤਕਰੀਬਨ ਨੰਬਰ ਵੀ ਕੋਸ਼ਿਸ਼ ਹੁੰਦੀ ਆ ਵੀ ਇਹਦਾ ਵੀ ਇਹੀ ਹੁੰਦੇ ਆ ਵੀ ਜਾਂ ਜੇ 7 ਦੇ ਉੱਤੇ ਆਉਂਦਾ ਠੀਕ ਆ, ਨਹੀਂ 7 ਜੋੜ ਬਣ ਜਾਂਦਾ। ਜਿਵੇਂ ਸਾਡੀ ਗੱਡੀ ਦਾ 6100 ਆ, ਇਹਨਾਂ ਦਾ 7000 ਆ। ਯਾਨੀ ਇਸ ਤਰ੍ਹਾਂ ਦਾ ਲਗਾਤਾਰ ਜਿਹੜੇ ਸਹਿਚਾਰ ਨੇ ਸਾਡੇ ਮੁੱਢ ਤੋਂ ਹੀ ਉਸ ਤਰ੍ਹਾਂ ਦੇ ਚੱਲੇ ਆ ਰਹੇ।
ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਅੱਜ ਦਿਨ ਤੇ?
ਸੰਦੇਸ਼ ਤਾਂ ਇਹੀ ਦੇਣਾ ਚਾਹੁੰਦੇ ਹਾਂ ਵੀ ਅੱਜ ਜਿਹੜਾ ਯੁੱਗ ਆ, ਪੈਸੇ ਦਾ ਯੁੱਗ ਚੱਲ ਪਿਆ, ਆਪਸ ਦੇ ਵਿੱਚ ਕਿਸੇ ਬੰਦੇ ਕੋਲ ਟਾਈਮ ਨਹੀਂ ਹੈ ਵੀ ਆਪਸ ਦੇ ਵਿੱਚ ਆਪਣੇ ਦੁੱਖਾਂ ਸੁੱਖਾਂ ਵਾਸਤੇ ਘੱਟੋ ਘੱਟ ਜ਼ਰੂਰ ਇਕੱਠੇ ਹੋਇਆ ਕਰੋ। ਇਹੀ ਪਤਾ ਨਹੀਂ ਕਦੋਂ ਕਿਸੇ ਦਾ ਹਵਾ ਜੀ ਨਿਕਲ ਜਾਣੀ ਆ। ਇਸ ਕਰਕੇ ਚੱਲਦੇ ਚੱਲਦੇ ਭਰਾਵਾਂ ਦੇ ਵਿੱਚ ਪਿਆਰ ਬਣਾਓ, ਦੋਸਤ ਮਿੱਤਰਾਂ 'ਚ ਪਿਆਰ ਬਣਾਓ। ਇਹਨਾਂ ਗੱਲਾਂ ਜਿਹੜੀਆਂ ਹੈਗੀਆਂ ਨੇ ਆਪਸੀ ਕਿਸੇ ਨਾਲ ਲੜਾਈਆਂ ਪੜਾਈਆਂ, ਇਹਨਾਂ ਨੂੰ ਖਤਮ ਕਰਕੇ ਇੱਕ ਜਿਹੜਾ ਹੈਗਾ ਪਿਆਰ ਦਾ, ਸ਼ਾਂਤੀ ਦਾ ਮਾਹੌਲ ਪੈਦਾ ਕਰੋ। ਇਹੀ ਮੇਰਾ ਸੰਦੇਸ਼ ਆ ਸਾਰਿਆਂ ਨੂੰ। ਧੰਨਵਾਦ।